Gds Punjab news T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਤੁਹਾਡਾ ਆਪਣਾ ਜਸਪ੍ਰੀਤ ਸਿੰਘ। ਅੱਜ ਅਸੀਂ ਆਏ ਹਾਂ ਬਹੁਤ ਹੀ ਮਹਾਨ ਸ਼ਖਸੀਅਤ, ਬਹੁਤ ਹੀ ਅ, ਲੋਕਪ੍ਰਿਯ ਜਿਹੜੀ ਸ਼ਖਸੀਅਤ ਹੈ ਨੀਟੂ ਸ਼ਟਰਾਂ ਵਾਲਾ, ਭਾਬੀ ਚੁੰਮੇ ਵਾਲੀ ਜੀ, ਜਿੰਦਾ ਹੰਸ ਜੀ ਤੇ ਸ਼ਿਵ ਸ਼ਕਤੀ ਹੰਸ ਦੇ ਨਾਲ। ਐਮਪੀ ਦੀਆਂ ਇਲੈਕਸ਼ਨ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਚੱਲਣ ਵਾਲੀਆਂ ਨੇ ਤੇ ਨੀਟੂ ਭਾਈ ਇਲੈਕਸ਼ਨ ਲੜਨ ਜਾ ਰਹੇ ਆ। ਅੱਜ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਕਿਹੜੀ ਪਾਰਟੀ ਵੱਲੋਂ ਇਹ ਖੜਨ ਲੱਗੇ ਨੇ। ਸਤਿ ਸ਼੍ਰੀ ਅਕਾਲ ਨੀਟੂ ਭਾਜੀ।
ਅ, ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਜ਼ਰੂਰ ਦੱਸੂਗਾ ਜੀ ਮੈਂ ਕਿਹੜੀ ਪਾਰਟੀ ਹੈ ਜੀ। ਪਾਰਟੀ ਸਾਡੀ ਬੇਗਮਪੁਰਾ ਸਾਂਝਾ ਫਰੰਟ ਹੈ। ਉਸ ਤੋਂ ਪਹਿਲਾਂ ਆਪਾਂ ਰੱਬ ਦਾ ਨਾਮ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ ਔਰ ਜੈ ਹਾਲੇਲੂਇਆ। ਗੌਸ ਪਾਕ ਖੁਸ਼ੀਆਂ ਵਾਲਾ ਤਾਲਾ ਸਭ ਨੂੰ ਖੁਸ਼। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਜੈਕਾਰਾ ਗੁਰੂ ਰਵਿਦਾਸ ਮਹਾਰਾਜ ਦਾ।
ਬੋਲ ਸਾਚੇ ਦਰਬਾਰ ਕੀ।
ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਸਾਡੇ ਕੋਲ। ਜੈਕਾਰਾ ਮਾਂ ਚਿੰਤਪੁਰਨੀ, ਜੈਕਾਰਾ ਭੋਲੇ ਭੰਡਾਰੀ ਦਾ, ਬੋਲ ਸਾਚੇ ਦਰਬਾਰ ਕੀ।
ਸਾਂਝੇ ਦਰਬਾਰ ਕੀ ਜੈ।
ਹਾਂਜੀ ਜੀ, ਹੁਣ ਦੱਸੋ ਜੀ ਕਿੱਦਾਂ ਜੀ?
ਸਰ, ਐਮਪੀ ਦੀਆਂ ਇਲੈਕਸ਼ਨਸ ਆਈਆਂ ਹੋਈਆਂ ਨੇ ਤੇ ਤੁਸੀਂ ਕਿਹੜੀ ਪਾਰਟੀ ਵੱਲੋਂ ਚੋਣ ਲੜ ਰਹੇ ਹੋ? ਤੁਹਾਡੇ ਖਿਲਾਫ ਕੌਣ ਖੜ ਖੜ ਰਿਹਾ ਵਾ?
ਦੇਖੋ, ਸਾਡੇ ਖਿਲਾਫ ਜਿੰਨੀਆਂ ਪਾਰਟੀਆਂ ਸਾਰੀਆਂ ਸਾਨੂੰ ਡਰੀਆਂ ਪਈਆਂ।
ਹੂੰ।
ਸਾਰੀਆਂ ਪਾਰਟੀਆਂ ਕਹਿੰਦੇ ਨੀਟੂ ਨੇ ਜਿੱਤ ਜਾਣਾ, ਨੀਟੂ ਨੇ ਸੀਟ ਕੱਢ ਲੈਣੀ ਹੈ।
ਹੂੰ।
ਔਰ ਵੱਡੀ ਗੱਲ ਇਹ ਕਿ ਲੋਕਾਂ ਨੇ ਕਿਹਾ ਵੀ ਵੋਟਾਂ ਪਾਉਣੀਆਂ ਤੈਨੂੰ ਆ। ਪੰਤਾਲੀ ਸੌ ਨੜਿਨਵੇਂ ਵੋਟ ਮੈਨੂੰ ਪਈ ਸੀ ਪਿਛਲੀ ਵਾਰੀ।
ਪੰਤਾਲੀ ਸੌ ਨੜਿਨਵੇਂ।
ਨੜਿਨਵੇਂ।
ਠੀਕ ਹੈ ਜੀ।
ਕਿੱਥੇ ਪੰਜ ਵੋਟਾਂ ਦਾ ਸਫ਼ਰ ਤੈਅ ਕੀਤਾ, ਘਰ ਦੀਆਂ ਨੌ ਵੋਟਾਂ ਤੋਂ ਪੰਜ ਵੋਟਾਂ ਪਈਆਂ।
ਹੂੰ। ਹੂੰ।
ਉਸ ਤੋਂ ਬਾਅਦ ਪੰਤਾਲੀ ਸੌ ਨੜਿਨਵੇਂ ਦਾ ਜਿਹੜਾ ਆંਕੜਾ ਸੀਗਾ, ਇਹ ਲੀਡਰਾਂ ਦੇ ਕਿਸੇ ਵੀ ਸਮਝਣ ਤੋਂ ਬਾਹਰ ਹੈ ਕਿ ਵੀ ਇਹ ਵੋਟਾਂ ਜਿਹੜੀਆਂ ਪੈ ਕਿੱਦਾਂ ਗਈਆਂ।
ਹੂੰ।
ਦੂਸਰਾ ਜੀ, ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਆਮ ਆਦਮੀ ਪਾਰਟੀ ਤੋਂ ਬਕਾਇਦਾ ਉਹਨਾਂ ਨੇ ਨਾਮ ਲਿਆ, ਨਰਿੰਦਰ ਮੋਦੀ ਜੀ ਨੇ ਨਾਮ ਲਿਆ, ਚਰਨਜੀਤ ਚੰਨੀ ਨੇ ਨਾਮ ਲਿਆ, ਜੇ ਕਹੀਏ ਤਾਂ ਅਕਾਲੀ ਦਲ ਵਾਲਿਆਂ ਨੇ ਨਾਮ ਲਿਆ।
ਹੂੰ।
ਹਰ ਜਗ੍ਹਾ ਤੇ ਕਿਤੇ ਨਾ ਕਿਤੇ ਸਾਡਾ ਜ਼ਿਕਰ ਇਹਨਾਂ ਦੇ ਲਾਗੇ ਹੁੰਦਾ ਰਿਹਾ ਔਰ ਇਹਨਾਂ ਸਾਰਿਆਂ ਨੇ ਸਾਨੂੰ ਯਾਨੀ ਕਿ ਇੱਕ ਵੱਡੀ ਮਿਸਾਲ ਦੇ ਦਿੱਤੀ ਹੈ ਵੀ ਤੁਸੀਂ ਬਹੁਤ ਵੱਡੇ ਇਲੈਕਸ਼ਨ ਵੀ ਲੜ ਸਕਦੇ ਹੋ ਔਰ ਜਿੱਤ ਸਕਦੇ ਹੋ। ਆਉਣ ਵਾਲੀ ਸਰਕਾਰ ਸਾਡੀ ਹੈ। ਉਸ ਤੋਂ ਜ਼ਿਆਦਾ ਖੁਸ਼ੀ ਕੀ ਹੈ ਕਿ ਭਾਬੀ ਚੁੰਮਿਆਂ ਵਾਲੀ ਰਣਜੀਤ ਕੌਰ ਭਾਬੀ ਜੀ ਲੁਧਿਆਣੇ ਤੋਂ ਇਲੈਕਸ਼ਨ ਲੜ ਰਹੇ, ਉਹ ਵੀ ਐਮਪੀ ਦਾ।
ਤੁਸੀਂ ਕਿਹੜੇ ਕਿਹੜੇ ਸ਼ਹਿਰ ਤੋਂ ਇਲੈਕਸ਼ਨ ਲੜਨ ਲੱਗੇ ਹੋ?
ਦੇਖੋ, ਮੈਂ ਤਾਂ ਜਲੰਧਰ ਲੜਨਾ ਸੀਗਾ, ਪਰ ਮੇਰੀ ਪਾਰਟੀ ਮੈਨੂੰ ਮਜਬੂਰ ਕਰ ਰਹੀ ਹੈ ਵੀ ਤੂੰ ਅ, ਵਾਰਾਣਸੀ ਦੇ ਵਿੱਚ ਜਾ ਕੇ ਲੜੋ ਤੇ ਕਿਉਂਕਿ ਤੁਸੀਂ ਉੱਥੇ ਜਿੱਤ ਪ੍ਰਾਪਤ ਕਰ ਸਕਦੇ ਹੋ।
ਹੂੰ।
ਤੁਹਾਡੇ ਵਰਗਾ ਹੋਣਹਾਰ ਲੀਡਰ, ਸਮਝਦਾਰ ਲੀਡਰ, ਸੁਸ਼ੀਲ ਲੀਡਰ, ਇੱਦਾਂ ਦਾ ਸ਼ਰੀਫ ਲੀਡਰ, ਇਮਾਨਦਾਰ ਲੀਡਰ, ਯਾਨੀ ਕਿ ਸਾਰੀਆਂ ਜਿਹੜੀਆਂ ਖੂਬੀਆਂ ਮੇਰੇ ਵਿੱਚ ਆ, ਤੁਸੀਂ ਉੱਥੇ ਲੜੋ।
ਠੀਕ ਹੈ। ਤੇ ਭਾਬੀ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੁਸੀਂ ਕਿਹੜੀ ਪਾਰਟੀ ਵੱਲੋਂ ਲੜਨ ਲੱਗੇ ਹੋ? ਐਮਪੀ ਦੇ ਇਲੈਕਸ਼ਨ ਲੜਨ ਲੱਗੇ ਹੋ ਤੇ ਕਿੱਥੋਂ ਖੜੇ ਹੋਣ ਲੱਗੇ ਹੋ?
ਅਸੀਂ ਜੀ ਐਮਪੀ ਦੇ ਇਲੈਕਸ਼ਨ ਲੜਨ ਲੜਨ ਲੱਗੇ, ਮੈਨੂੰ ਕਹਿਣਾ ਨਹੀਂ ਆਉਂਦਾ। ਐਮਪੀ ਐਮਪੀ ਦੀਆਂ ਵੋਟਾਂ, ਇਲੈਕਸ਼ਨ ਮੈਨੂੰ ਕਹਿਣਾ ਨਹੀਂ ਆਉਂਦਾ।
ਇਲੈਕਸ਼ਨ।
ਐਮਪੀ ਦੀਆਂ ਵੋਟਾਂ ਮੈਂ ਲੜਨ ਲੱਗੀ ਆ, ਠੀਕ ਹੈ ਨਾ? ਮੈਂ ਲੁਧਿਆਣੇ ਤੋਂ ਖੜਨ ਲੱਗੀ ਆ। ਤੇ ਵੋਟਾਂ ਦਾ ਕੀ ਆ, ਮੈਨੂੰ ਦੱਸ ਦੇ।
ਐਮਪੀ ਬੇਗਮਪੁਰਾ ਸਾਂਝਾ ਫਰੰਟ ਤੋਂ ਭਾਬੀ ਜੀ ਲੜ ਰਹੇ ਹੈ।
ਬੇਗਮਪੁਰਾ ਸਾਂਝਾ ਮੋਰਚਾ।
ਬੇਗਮਪੁਰਾ ਸਾਂਝਾ ਮੋਰਚਾ।
ਹਾਂਜੀ।
ਠੀਕ ਹੈ।
ਤੇ ਚੋਣ ਨਿਸ਼ਾਨ ਹੈਗਾ ਆਪਣਾ ਅੱਖ ਤੇ ਚੁੰਮਾ। ਤੇ ਠੀਕ ਹੈ ਨਾ, ਵੋਟਾਂ ਭਾਬੀ ਰਣਜੀਤ ਕੌਰ ਨੇ ਪਾਉਣੀਆਂ ਵਾ ਤੇ ਅੱਖ ਤੇ ਚੁੰਮਾ ਲੈਂਦੇ ਜਾਇਓ ਤੇ ਵੋਟਾਂ ਪਾਉਂਦੇ ਜਾਇਓ, ਠੀਕ ਹੈ ਨਾ? ਉਹ ਸੱਚੀ ਮੁੱਚੀ ਨਹੀਂ ਅੱਖ ਤੇ ਚੁੰਮਾ ਦੇਣਾ ਗਾ, ਠੀਕ ਹੈ ਨਾ? ਮੂੰਹ ਨਾਲ ਹੀ ਦੇਣਾ ਏਦਾਂ ਕਰਕੇ ਅੱਖ ਆਹ ਚੱਕ ਚੁੰਮਾ, ਏਦਾਂ ਹੀ ਮਿਲਣਾ।
ਚੁੰਮਾ।
ਕਿਤੇ ਇਹ ਨਾ ਸੋਚ ਲੈ ਵੋਟ ਬਾਅਦ ਵਿੱਚ ਪਾਵਾਂਗੇ, ਪਹਿਲਾਂ ਚੁੰਮਾ ਹੀ ਲੈ ਲਈਏ। ਪਹਿਲਾਂ ਵੋਟ, ਬਾਅਦ ਵਿੱਚ ਚੁੰਮਾ।
ਹੂੰ। ਨੀਟੂ ਭਾਜੀ, ਤੁਸੀਂ ਇਹ ਦੱਸੋ, ਭ੍ਰਸ਼ਟਾਚਾਰ ਦੇ ਲਈ ਕੀ ਕਰਨਾ ਚਾਹੁੰਦੇ ਹੋ?
ਸਰ, ਮੈਂ ਖੜਾ ਭ੍ਰਿਸ਼ਟਾਚਾਰ ਵਾਸਤੇ ਜੀ, ਸਾਰਾ ਕੁਝ ਭ੍ਰਿਸ਼ਟਾਚਾਰ, ਜਿਹੜਾ ਕਾਲਾ ਧਨ ਉਹ ਨਹੀਂ ਆਉਂਦਾ ਪਿਆ। ਮੈਂ ਇੱਕ ਦਿਨ 'ਚ ਕਾਲਾ ਧਨ ਵੀ ਲੈ ਕੇ ਆਊਂਗਾ। ਇੱਕ ਘੰਟੇ ਵਿੱਚ ਕਾਲਾ ਧਨ ਆਏਗਾ, ਇੱਕ ਘੰਟੇ ਵਿੱਚ ਕਾਲਾ ਧਨ ਆਏਗਾ ਤੇ ਦੋ ਘੰਟੇ 'ਚ ਇੰਡੀਆ ਅਮੀਰ ਹੋ ਜਾਏਗਾ।
ਹੂੰ।
ਤੀਸਰੇ ਘੰਟੇ 'ਚ ਲੋਕੀ ਵੀਡੀਓ ਪਾਉਣਗੇ ਵੀ ਅਸੀਂ ਬੜੇ ਖੁਸ਼ ਹਾਂ।
ਹੂੰ।
ਚੌਥੇ ਘੰਟੇ ਵਿੱਚ ਮੈਂ ਆਪਣੇ ਘਰ ਆ ਜਾਊਂਗਾ, ਕਿਉਂਕਿ ਮੇਰਾ ਸੁਪਨਾ ਮੈਂ ਪ੍ਰਧਾਨ ਮੰਤਰੀ ਬਣ ਕੇ ਚਾਰ ਘੰਟੇ ਵਾਸਤੇ ਇੰਡੀਆ ਅਮੀਰ ਕਰਾਂ।
ਹੂੰ।
ਤੇ ਸਭ ਤੋਂ ਵੱਡੀ ਇਹ ਗੱਲ ਹੈ, ਸਾਨੂੰ ਬੜਾ ਦੁੱਖ ਸੀਗਾ ਪੰਜਾਬ ਵਾਸਤੇ, ਹੋਰ ਵੀ ਬਹੁਤ ਦੁੱਖ ਸੀਗੇ ਵੀ ਜਿਵੇਂ ਕਿ ਸਾਡੇ ਹੀਰੇ ਖੋਏ ਜਾਂਦੇ ਸੀਗੇ।
ਹੂੰ।
ਪੰਜਾਬ ਦੇ ਵਿੱਚ ਦੁਬਾਰਾ ਸਿੱਧੂ ਮੂਸੇਵਾਲੇ ਨੇ ਕਦਮ ਰੱਖਿਆ, ਉਹਦੇ ਫੈਨਸ ਇੰਨੀਆਂ ਖੁਸ਼ੀਆਂ ਮਨਾਉਂਦੇ, ਵਾਹਿਗੁਰੂ ਤੋਂ ਅਰਦਾਸਾਂ ਕਰ ਰਹੇ, ਜਿਹੜੇ ਜਿਹੜਾ ਵੀ ਜਿੱਥੇ ਧਰਮ ਨੂੰ ਮੰਨਦਾ ਸਾਰੇ ਤੋਂ ਅਰਦਾਸਾਂ ਕਰ ਰਹੇ, ਇਹ ਪਰਮਾਤਮਾ ਇਹ ਬੱਚੇ ਨੂੰ ਸਿੱਧੂ ਮੂਸੇਵਾਲੇ ਵਾਂਗੂ ਬਣਾ ਕੇ ਔਰ ਉਹਦੇ ਰਾਹ ਦੇ ਉੱਤੇ ਚੱਲ ਕੇ ਉਹਦੇ ਵਾਂਗੂ ਪੰਜਾਬ ਦਾ ਨਾਮ ਰੋਸ਼ਨ ਕਰੋ। ਗੋਰੇ ਕਾਲੇ ਔਰ ਐਨ ਆਰ ਆਈ ਵੀਰ ਸਾਰੇ ਇਸ ਟਾਈਮ ਭੰਗੜਾ ਪਾਉਂਦੇ, ਕੋਈ ਕਿਸੇ ਨੇ ਕਿਸੇ ਚੀਜ਼ ਦਾ ਲੰਗਰ ਲਾਇਆ, ਕਿਸੇ ਨੇ ਕਿਸੇ ਨੇ ਪੈਸੇ ਵੰਡੀ ਜਾ ਰਿਹਾ, ਕੋਈ ਕੋਈ ਕਰ ਰਿਹਾ, ਕੋਈ ਕੁਛ ਕਰ ਰਿਹਾ, ਯਾਨੀ ਕਿ ਲੋਕਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਯਾਨੀ ਕਹਿੰਦੇ ਨੇ ਜਿਹੜਾ ਅੱਤ ਹੁੰਦੀ, ਅੱਤ ਖੁਸ਼ੀ, ਉਹ ਖੁਸ਼ੀ ਅੱਜ ਲੋਕਾਂ ਨੂੰ ਮਿਲੀ।
ਉਹ ਖੁਸ਼ੀ। ਹੂੰ।
ਕਿਸੇ ਟਾਈਮ ਤੇ ਸਿੱਧੂ ਮੂਸੇਵਾਲੇ ਦਾ ਗਾਣਾ ਸੁਣ ਕੇ ਰੂਹ ਕੰਬ ਜਾਂਦੀ ਸੀ, ਦਿਲ ਨੁੱਚੜ ਜਾਂਦਾ ਸੀਗਾ, ਪਤਾ ਨਹੀਂ ਲੱਗਦਾ ਸੀ ਹਾਲਾਤਾਂ ਦਾ।
ਹੂੰ।
ਔਰ ਜਿਹੜੇ ਲੀਡਰ ਹੈ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਵੀ ਖੁਸ਼ੀ ਮਨਾਓ, ਉਹਨਾਂ ਨੂੰ ਵਧਾਈਆਂ ਦਿਓ। ਸਿੱਧੂ ਮੂਸੇਵਾਲਾ ਸਾਡਾ ਪੰਜਾਬ ਦਾ ਹੀਰਾ ਫਿਰ ਤੋਂ ਸਾਡੇ ਪਰ ਰੱਬ ਨੇ ਰੱਬ ਬੌੜਿਆ, ਚਲੋ ਥੋੜ੍ਹੀ ਦੇਰ ਸਹੀ, ਪਰ ਇਹ ਹੈ ਕਿ ਉਹਦਾ ਸਾਰੇ ਧੰਨਵਾਦ ਕਰੋ, ਸਾਰੇ ਵਧਾਈਆਂ ਦਿਓ ਤੇ ਖੁਸ਼ੀ ਮਨਾਓ। ਵੱਡੀ ਗੱਲ ਇਹ, ਸਾਡੇ ਇਲੈਕਸ਼ਨ ਆ ਰਹੇ ਆ ਔਰ ਇੱਕ ਗਾਣਾ ਬੜਾ ਚੱਲ ਰਿਹਾ ਕਿ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਜਿਹੜੀ ਇੰਡੀਕਾ, ਉਹ ਗਾਣਾ ਕਿਸੇ ਹੋਰ ਨੇ ਲਿਖਿਆ ਸੀਗਾ, ਗਾਇਆ ਸਾਗਰ ਨੇ ਸੀਗਾ।
ਉਹ ਉਹ ਤੁਹਾਡਾ ਗਾਣਾ ਹੈ? ਹੂੰ। ਹੂੰ।
ਤੇ ਜਦੋਂ ਸਾਗਰ ਦਾ ਵਿਆਹ ਹੋਇਆ, ਉਹਨੂੰ ਪੁੱਛੋ ਵੀ ਤੇਰੇ ਵਿੱਚ ਵਿਆਹ ਦਾ ਵਿਚੋਲਾ ਕੌਣ ਸੀ।
ਹਾਂ। ਅੱਛਾ।
ਇਹ ਸਾਰੀਆਂ ਗੱਲਾਂ ਦੇ ਜਿਹੜੀ ਇੰਡੀਕਾ ਗੱਡੀ ਦਿੱਤੀ ਸੀ ਭਾਬੀ ਹੋਣਾਂ ਨੇ ਦਿੱਤੀ ਸੀ, ਇੰਡੀਕਾ ਕਾਰ, ਉਹ ਵੀ ਦੱਸਿਆ ਦੱਸਿਆ ਜਾਊਗਾ।
ਇਹ ਅੱਛਾ।
ਯਾਨੀ ਕਿ ਇਹ ਇੱਕ ਵੱਡੀ ਖੁਸ਼ੀ ਹੈ ਕਿ ਨਾਲ ਇਲੈਕਸ਼ਨ ਵੀ ਆ ਰਹੇ ਆ, ਤਿੰਨ ਤਿੰਨ ਚਾਰ ਚਾਰ ਖੁਸ਼ੀਆਂ ਸਾਡੇ ਕੋਲ ਸਮੇਟੀਆਂ ਨਹੀਂ ਜਾਂਦੀਆਂ।
ਹੂੰ। ਹੂੰ।
ਬਾਕੀ ਭਾਬੀ ਜੀ ਗੱਲ ਕਰਨਗੇ।
ਭਾਬੀ ਜੀ, ਸਾਗਰ ਦੀ ਵਹੁਟੀ ਨੂੰ ਇੰਡੀਕਾ ਤੁਸੀਂ ਦਿੱਤੀ ਸੀ?
ਹਾਂਜੀ ਹਾਂਜੀ, ਅਸੀਂ ਦਿੱਤੀ ਸੀਗੀ ਇੰਡੀਕਾ, ਠੀਕ ਹੈ ਨਾ, ਤੇ ਰਜਾਈ ਵੀ ਅਸੀਂ ਦਿੱਤੀ ਸੀਗੀ। ਇਹ ਬਹੁਤ ਗਰੀਬ ਸੀਗੇ ਤੇ ਇਹਨਾਂ ਕੋਲ ਨੂਣ ਮਿਰਚਾਂ ਵਾਸਤੇ ਵੀ ਪੈਸੇ ਹੈ ਨਹੀਂ ਸੀਗੇ, ਤੇ ਰਜਾਈ ਤਾਂ ਕਿੱਥੋਂ ਲੈਣੀ ਇਹਨਾਂ ਨੇ ਵਿਚਾਰੇ ਗਰੀਬਾਂ ਨੇ।
ਹੂੰ। ਹੂੰ।
ਤੇ ਮੇਰੇ ਕੋਲ ਸੀ ਕੋਲ ਪੈਸੇ, ਤੇ ਰੋਜ਼ ਹੀ ਆਉਂਦੇ ਸੀ ਮੇਰੇ ਕੋਲ ਵਿਚਾਰੇ, ਤੇ ਮੈਂ ਨਾ ਗੱਡੀ ਵੀ ਲੈਤੀ ਇਹਨਾਂ ਨੂੰ ਵੀ, ਇੰਡੀਕਾ ਕਾਰ ਲੈਤੀ ਤੇ ਰਜਾਈ ਵੀ ਦੇਤੀ।
ਹੂੰ।
ਤੇ ਮੈਂ ਕਿਹਾ ਭਾਈ ਵੀ ਰਜਾਈ ਵੀ ਤੁਸੀਂ ਗਰਮ ਕਰ ਲਿਓ, ਠੀਕ ਹੈ ਨਾ, ਤੇ ਨੂਣ ਮਿਰਚਾਂ ਵੀ ਲੈਤੀਆਂ। ਇੰਨੀਆਂ ਕੁ ਜ਼ਿਆਦਾ ਮਿਰਚਾਂ ਖਾਂਦੀ ਹੈ ਨਾ, ਇੰਨੀਆਂ ਕੁ ਮਿਰਚਾਂ ਜ਼ਿਆਦਾ ਖਾਂਦੀ ਹੈ ਨਾ, ਇਹਨੂੰ ਬਵਾਸੀਰ ਹੋਈ ਪਈ ਆ। ਵੀ ਕਾਰ ਤੂੰ ਬਾਅਦ ਵਿੱਚ ਚਲਾ ਲਈ ਇੰਡੀਕਾ ਹੈ, ਪਹਿਲਾਂ ਬਵਾਸੀਰ ਦਾ ਇਲਾਜ ਤਾਂ ਕਰਾ ਲੈ। ਜੇ ਤੇਰੇ ਕੋਲ ਪੈਸੇ ਹੈ ਹੀ ਨਹੀਂ, ਮੈਨੂੰ ਦੱਸ, ਮੈਂ ਭੇਜਦੀ ਆ ਤੈਨੂੰ ਪੈਸੇ।
ਹੂੰ। ਹੂੰ।
ਹੈਂ, ਇੰਨਾ ਗਾਣਾ ਹਿੱਟ ਹੋ ਗਿਆ ਵੀ ਤੇਰੇ ਕੋਲ ਪੈਸੇ ਹੈ ਹੀ ਨਹੀਂ ਗੇ ਕਿ ਬਵਾਸੀਰ ਦਾ ਇਲਾਜ ਕਰਾ ਲੈ, ਸਮਝ ਗਈ ਨਾ?
ਤੇ ਮੇਰੀ ਗੱਲ ਸੁਣ ਭੈਣੇ ਮੇਰੀਏ, ਤੂੰ ਦੋਨੇ ਜੀ ਐਨਕਾਂ ਲਾ ਕੇ ਐਨਕਾਂ ਲਾ ਕੇ ਰੱਖਦੇ ਆ, ਕਦੇ ਐਨਕਾਂ ਲਾ ਕੇ ਵੀ ਦਿਖਾ ਦਿਓ, ਅੱਖ ਚੁੰਮਾ ਹੀ ਲੈ ਲਓ ਮੇਰਾ, ਠੀਕ ਆ ਨਾ? ਅੱਖ ਐਨਕਾਂ ਲਾ ਕੇ ਗੱਲ ਕਰੋ ਮੇਰੇ ਨਾਲ। ਮੈਂ ਤਾਂ ਜਦੋਂ ਦੇਖ ਤੁਹਾਡੇ ਅੱਖਾਂ ਦੇ ਐਨਕਾਂ ਹੀ ਲੱਗੀਆਂ ਹੁੰਦੀਆਂ ਵਾ। ਮੈਂ ਤਾਂ ਅੱਗੇ ਤੁਹਾਡੇ ਵੀਰਾਂ ਨੂੰ ਕਹਿ ਕੇ ਹਟੀ ਆ, ਮੈਂ ਭਾਈ ਇਹਨਾਂ ਨੂੰ ਦੀਂਦਾ ਵੀ ਆ ਕੁਛ ਕਿ ਨਹੀਂ ਦੀਂਦਾ ਗਾ, ਠੀਕ ਆ ਨਾ? ਚੌਵੀ ਘੰਟੇ ਕਾਲੀਆਂ ਕਾਲੀਆਂ ਐਨਕਾਂ ਲਾ ਕੇ ਰੱਖਦੇ ਆ। ਮੈਂ ਪੈਸੇ ਭੇਜ ਦੂੰ, ਬਵਾਸੀਰ ਦਾ ਇਲਾਜ ਕਰਾ ਲਈ, ਠੀਕ ਆ ਨਾ? ਤਾਂ ਕੋਈ ਗੱਲ ਨਹੀਂ।
ਸਾਗਰ ਦੀ ਵਹੁਟੀ ਨੂੰ ਸੁਨੇਹਾ ਦਿੱਤਾ ਭਾਬੀ ਚੁੰਮੇ ਵਾਲੀ ਨੇ ਵੀ ਤੇਰਾ ਇਲਾਜ ਜਿਹੜਾ ਹੈਗਾ ਅਸੀਂ ਕਰਾ ਦਿਆਂਗੇ, ਕੋਈ ਗੱਲ ਨਹੀਂ।
ਤੇ ਹੁਣ ਮੈਂ ਇਹ ਕਹਿਣ ਲੱਗੀ ਆ, ਸਾਗਰ ਦੀ ਵਹੁਟੀ ਤੇ ਮੇਰੇ ਦਿਓਰ, ਠੀਕ ਹੈ ਨਾ? ਮੈਂ ਭਾਬੀ ਵੋਟਾਂ 'ਚ ਖੜਨ ਲੱਗੀ ਆ ਤੁਹਾਡੀ ਐਮਪੀ ਦੀਆਂ 'ਚ, ਠੀਕ ਹੈ ਨਾ? ਵੋਟ ਜ਼ਰੂਰ ਪਾਉਣਾ, ਇਹ ਨਾ ਭੁੱਲਣਾ ਜਾਣਾ ਵੀ ਭਾਬੀ ਨੇ ਸਾਰਾ ਸਾਰਾ ਸੌਦਾ ਭਾਬੀ ਨੇ ਲੈਤਾ ਹੈ, ਹੁਣ ਕਾਹਤੋਂ ਵੋਟ ਪਾਉਣੀ ਆ? ਵੋਟ ਤਾਂ ਮੈਂ ਘਰੇ ਆ ਕੇ ਪਵਾ ਲੂੰਗੀ ਢਾਹ ਕੇ, ਮੈਨੂੰ ਆਉਂਦੀ ਆ ਵੋਟ ਪਾਉਣੀ, ਠੀਕ ਹੈ ਨਾ? ਜੇ ਤੁਸੀਂ ਮੇਰੇ ਘਰੇ ਆ ਕੇ ਗੱਡੀ ਲਿਜਾ ਸਕਦੇ ਆ, ਨੂਣ ਮਿਰਚਾਂ ਲਿਜਾ ਸਕਦੇ ਆ, ਠੀਕ ਹੈ ਨਾ? ਤੇ ਮੈਂ ਤਾਂ ਧੱਕੇ ਨਾਲ ਵੋਟ ਲੈ ਕੇ ਜਾ ਸਕਦੀ ਆ।
ਜਿੰਦਾ ਭਾਜੀ।
ਆ ਗਈ ਚੁੰਮਿਆਂ ਵਾਲੀ ਭਾਬੀ, ਭਾਬੀ ਦੇ ਹੱਥ ਟੈਂਪੂ ਦੀ ਚਾਬੀ। ਟੈਂਪੂ ਨੂੰ ਚਮਕਾ ਕੇ ਰੱਖਦੀ, ਟੈਂਪੂ ਨੂੰ ਚਮਕਾ ਕੇ ਰੱਖਦੀ, ਇਹ ਤਾਂ ਲਾ ਕੇ ਸ਼ੈਂਪੂ। ਹਾਏ ਟੈਂਪੂ ਟੈਂਪੂ, ਹਾਏ ਟੈਂਪੂ ਟੈਂਪੂ। ਹਾਂਜੀ, ਮੇਰਾ ਤਾਂ ਅਮਰਤ ਅਰੋੜਾ ਨੂੰ ਕਹਿਣਾ ਵਾ ਵੀ ਵੀਰੇ ਤੂੰ ਰਹਿਣ ਦੇ ਹੁਣ, ਠੀਕ ਆ ਨਾ, ਟਿਕਟ ਲੈਣ ਨੂੰ ਲੁਧਿਆਣੇ ਦੇ ਵਿੱਚ, ਕਿਉਂਕਿ ਹੁਣ ਲੁਧਿਆਣੇ ਦੇ ਵਿੱਚ ਨੀਟੂ ਸੱਟਾਂ ਵਾਲੇ ਦੀ ਪਾਰਟੀ ਆ ਗਈ ਆ ਅਤੇ ਐਮਪੀ ਦੀਆਂ ਵੋਟਾਂ ਦੇ ਵਿੱਚ ਹੁਣ ਰਣਜੀਤ ਕੌਰ ਭਾਬੀ ਲੁਧਿਆਣਾ ਸ਼ਹਿਰ ਦੇ ਵਿੱਚ ਖੜੂਗੀ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਵਾਂ, ਅਮਰਤ ਅਰੋੜਾ ਜੀ, ਭਾਬੀ ਨੂੰ ਪੂਰਾ ਵਰਲਡ ਜਾਣਦਾ ਵਾ ਕਿ ਨਹੀਂ, ਔਰ ਤੁਸੀਂ ਤਾਂ ਲੁਧਿਆਣੇ ਤੱਕ ਹੀ ਸਹਿ- ਸਹਿਮਤ ਹੋ। ਇਸ ਕਰਕੇ ਮੈਂ ਤਾਂ ਕਹਿਣਾ ਐਵੇਂ ਨਾ ਪੈਸੇ ਖਰਾਬ ਕਰੋ, ਠੀਕ ਹੈ ਨਾ, ਭਾਬੀ ਦੇ ਨਾਲ ਹੋ ਕੇ ਚੱਲੋ ਅਤੇ ਭਾਬੀ ਨੂੰ ਜਿਤਾਓ।
ਭਾਬੀ ਨਾ ਕੱਲੀ ਵੀ ਟਿਕਟ ਲੈਣ ਜਾਊਗੀ ਨਾ, ਸਮਝ ਗਏ ਨਾ, ਭਾਵੇਂ ਭਾਬੀ ਕਿਸੇ ਨੂੰ ਨਾ ਲੈ ਕੇ ਜਾਵੇ, ਅਸੀਂ ਚਾਰੇ ਚਲੇ ਗਏ ਨਾ ਟਿਕਟ ਪਾ ਤਾਂ ਵੀ ਭਾਬੀ ਨੂੰ ਮਿਲ ਜਾਣੀ ਆ। ਇਹ ਨਾ ਸਮਝੀ ਵੀ ਭਾਬੀ ਨੂੰ ਟਿਕਟ ਨਹੀਂ ਮਿਲਣੀ ਗੀ, ਤੂੰ ਤਾਂ ਪਤਾ ਨਹੀਂ ਕਿੰਨੇ ਕੁ ਇਕੱਠੇ ਕਰਕੇ ਲੈ ਕੇ ਜਾਣੇ ਅਮਰਤ ਅਰੋੜਾ, ਵੀ ਮੇਰੇ ਮਗਰ ਇੰਨੇ ਬੰਦੇ ਤਾਂ ਮੈਨੂੰ ਟਿਕਟ ਮਿਲਣੀ ਆ।
ਅੱਛਾ, ਮੇਰੀ ਗੱਲ ਸੁਣੋ, ਲੋਕੀ ਕਹਿੰਦੇ ਨੇ ਵੀ ਟਿਕਟ ਅਸੀਂ ਇਹਨੂੰ ਕਹਿੰਦੇ ਮਤਲਬ ਇਹ ਤਾਂ ਲੈਣ ਨਹੀਂ ਦੇਣੀ ਹੈਗੀ, ਇਹਨੂੰ ਅਸੀਂ ਟਿਕਟ ਲੈ ਕੇ ਦੇਵਾਂਗੇ ਜਹਾਜ਼ ਦੀ, ਵੀ ਜਿਹੜਾ ਕਹਿਣ ਦੇ ਮਤਲਬ ਅੱਖਾਂ ਚੁੰਮੇ ਦਿੰਦੀ ਹੈ, ਸਿੱਧਾ ਕੈਨੇਡਾ ਜਾਵੇ, ਉੱਥੇ ਜਾ ਕੇ ਅੱਖਾਂ ਚੁੰਮੇ ਦੇਵੇ।
ਹਾਂਜੀ। ਓਹੋ, ਮੈਂ ਤਾਂ ਟਿਕਟ ਇੱਥੇ ਲੈਣੀ ਆ ਲੁਧਿਆਣੇ ਦੀ ਟਿਕਟ, ਠੀਕ ਹੈ ਨਾ, ਅੱਖਾਂ ਚੁੰਮਿਆਂ ਵਾਲੀ। ਤੇ ਜਿਹੜੀ ਅਮਰਤ ਅਰੋੜਾ ਨੂੰ ਟਿਕਟ ਲੈਣੀ ਆ, ਅਮਰਤ ਅਰੋੜਾ ਨੂੰ ਟਿਕਟ ਦੇਣੀ ਆ ਨਾ, ਉਹ ਮੈਂ ਲੈ ਕੇ ਦੇਣੀ ਆ ਜਹਾਜ਼ ਦੀ, ਠੀਕ ਹੈ ਨਾ? ਇਹਨੇ ਤਾਂ ਜਹਾਜ਼ ਚਲਾਉਣਾ ਵਾ, ਇਹ ਤਾਂ ਮੇਰਾ ਨੌਕਰ ਵਾ, ਗੱਡੀ ਵੀ ਚਲਾਉਣੀ ਆ, ਠੀਕ ਹੈ ਨਾ? ਇਹ ਤਾਂ ਅੱਖਾਂ 'ਚ ਮੈਂ ਬਾਹਰ ਲੈ ਕੇ ਜਾਊਗਾ, ਇੱਥੇ ਨਹੀਂ ਰੱਖਦਾ।
ਨਾਲੇ ਭਾਜੀ ਸਿੱਧੂ ਮੂਸੇਵਾਲੇ ਦੇ ਪਿਓ ਨੂੰ ਅਤੇ ਮੰਮੀ ਨੂੰ ਔਰ ਲੱਖ ਲੱਖ ਵਧਾਈਆਂ।
ਸਾਰੇ ਜ਼ਿਆਦਾ ਸਾਰੇ।
ਹਾਂ, ਉਹਨਾਂ ਨੇ ਘਰੇ ਕਾਕਾ ਹੋਇਆ ਵਾ ਹਨਾ, ਔਰ ਬਹੁਤ ਵਧੀਆ ਲੱਗਦਾ ਵਾ। ਅਸੀਂ ਗਏ ਵੀ ਸੀ, ਅਸੀਂ ਜਦੋਂ ਸਿੱਧੂ ਮੂਸੇਵਾਲੇ ਜੀ ਪੂਰੇ ਹੋਏ ਸੀ, ਠੀਕ ਹੈ ਨਾ, ਭਾਬੀ ਵੀ ਗਈ ਸੀ ਤੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀ ਹਨਾ। ਤੇ ਉਹਨਾਂ ਨੇ ਮੈਂ ਵਿਚਾਰਿਆਂ ਦੇ ਮਰਨ ਤੇ ਗਾਣਾ ਗਾਇਆ ਸੀ, ਪਰ ਹੁਣ ਨਹੀਂ ਗਾਉਣਾ ਚਾਹੁੰਦਾ ਕਿਉਂਕਿ ਹੁਣ ਤਾਂ ਖੁਸ਼ੀਆਂ ਆ ਗਈਆਂ ਹਨਾ। ਚਲੋ ਫਿਰ ਵੀ ਅਸੀਂ ਤਾਂ ਯਾਦ ਤਾਂ ਕਰਾਂਗੇ ਨਾ ਉਹਨੂੰ ਵੀ, ਕਿ ਨਹੀਂ। ਸਿੱਧੂ ਮੂਸੇ ਵਾਲੇ ਦੀ ਦੁਨੀਆ ਵਿੱਚ ਬੱਲੇ ਬੱਲੇ, ਤਾਈਓ ਦੋ ਸੌ ਪਚਾਨਵੇਂ ਗਾਣਾ ਚੱਲੇ, ਅੱਖਾਂ ਵਿੱਚ ਜਾਂਦੀਆਂ ਨੇ ਉਹਦੇ ਮਾਂ ਬਾਪ ਦਾ ਦੇਖ ਕੇ ਰੋਣਾ, ਉਹਦੇ ਮਾਂ ਬਾਪ ਦਾ ਦੇਖ ਕੇ ਰੋਣਾ। ਹੁਣ ਸਿੱਧੂ ਮੂਸੇ ਵਾਲੇ ਨੇ ਸਾਡੇ ਨੇ ਕਹਿੰਦੇ ਸੀ ਨਾ ਵਾਪਸ ਨਹੀਂ ਆਉਣਾ, ਹੁਣ ਸਿੱਧੂ ਮੂਸੇ ਵਾਲਾ ਸਾਡਾ ਵਾਪਸ ਆ ਗਿਆ। ਓਏ ਹੁਣ ਤਾਂ ਅਸੀਂ ਵਧਾਈਆਂ ਦੇ ਗੀਤ ਗਾਵਾਂਗੇ, ਠੀਕ ਆ ਨਾ? ਅਤੇ ਲੱਖ ਲੱਖ ਵਧਾਈਆਂ ਤੁਹਾਨੂੰ ਔਰ ਮੰਮੀ ਡੈਡੀ ਦੇ ਸਿੱਧੂ, ਆਪਣੇ ਸਿੱਧੂ ਦੇ ਮੰਮੀ ਡੈਡੀ ਨੂੰ ਕਿ ਤੁਹਾਡੇ ਘਰ ਕਾਕਾ ਆ ਗਿਆ।
ਮੇਰਾ ਛੋਟਾ ਦਿਓਰ ਆਇਆ ਵਾ, ਠੀਕ ਹੈ ਨਾ?
ਉਹਨੂੰ ਅੱਖ ਚੁੰਮਾ ਤਾਂ ਦੇ ਦੇ ਛੋਟੇ ਦਿਓਰ ਨੂੰ।
ਆ ਛੋਟੇ ਦਿਓਰ ਨੂੰ ਦਿਓ।
ਸਿੱਧੂ ਮੂਸੇ ਵਾਲੇ, ਤੇਰੇ ਮੰਮੀ ਡੈਡੀ ਨੂੰ ਲੱਖ ਲੱਖ ਵਧਾਈਆਂ। ਹੁਣ ਮੇਰਾ ਛੋਟਾ ਦਿਓਰ ਆ ਗਿਆ ਸਿੱਧੂ ਮੂਸੇ ਵਾਲਾ ਵਾਪਸ। ਤੇ ਆ ਚੱਕ ਅੱਖ, ਆ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਆ ਕਿ ਜੁਮਾ ਅੱਜ ਹੈ, ਤਾਂ ਜੁਮਾ ਲੈ ਲਾ ਭਾਬੀ ਰਣਜੀਤ ਕੌਰ ਦਾ ਚੁੰਮਾ। Thank you Ranjit Kaur ਭਾਬੀ ਵੱਲੋਂ। ਆ ਚੱਕ ਡੋਲਾ ਤੇ ਆ ਚੱਕ ਪੱਟ, ਭਾਬੀ ਰਣਜੀਤ ਕੌਰ ਨਹੀਂ ਕਿਸੇ ਨਾਲੋਂ ਵੀ ਘੱਟ, ਕਈਆਂ ਦੇ ਭਾਬੀ ਕੱਢਦੀ ਆ ਵੱਟ। ਹੁਣ ਸਿੱਧੂ ਮੂਸੇ ਵਾਲਾ ਛੋਟੇ ਤੂੰ ਆ ਗਿਆ ਨਾ, ਹੁਣ ਲੋਕਾਂ ਦੇ ਕੱਢਦੀ ਤੂੰ ਵੱਟ, ਠੀਕ ਹੈ ਨਾ? ਤੇ ਭਾਬੀ ਰਣਜੀਤ ਕੌਰ ਆ ਰਹੀ ਹੈ ਤੇਰੇ ਘਰੇ ਤੇ ਤੈਨੂੰ ਚੱਕੂਗੀ, ਗੋਦੀ ਖੜਾਊਗੀ, ਠੀਕ ਹੈ ਨਾ?
ਨਾਲੇ ਜਿਹੜਾ ਪਹਿਲਾ ਗਾਣਾ ਰਿਕਾਰਡਿੰਗ ਕਰਾਊਗਾ ਨਾ ਜਿਹੜਾ ਛੋਟਾ ਮੂਸੇ ਵਾਲਾ, ਉਹ ਭਾਬੀ ਰਣਜੀਤ ਕੌਰ ਦੇ ਨਾਲ ਹੀ ਕਰਾਊਗਾ ਔਰ ਪੂਰੀ ਦੁਨੀਆ ਦੇ ਪੂਰੀ ਦੁਨੀਆ ਦੇ ਵਿੱਚ ਚਰਚੇ ਹੋਣਗੇ ਵੀ ਰਣਜੀਤ ਕੌਰ ਭਾਬੀ ਅਤੇ ਛੋਟੇ ਮੂਸੇ ਵਾਲੇ ਦਾ ਗਾਣਾ ਆ ਰਿਹਾ ਵਾ ਔਰ ਬੱਲੇ ਬੱਲੇ ਕਰਾਉਣੀ ਹੈ ਕਿ ਨਹੀਂ?
ਨਹੀਂ, ਸਿੱਧੂ ਮੂਸੇ ਵਾਲਾ ਡੈਡੀ, ਤੂੰ ਸਿੱਧੂ ਮੂਸੇ ਵਾਲੇ ਦਾ ਡੈਡੀ ਨਹੀਂ, ਤੂੰ ਸਾਡਾ ਵੀ ਡੈਡੀ ਆ ਤੇ ਮੰਮੀ ਆ, ਠੀਕ ਹੈ ਨਾ? ਤੇ ਮੈਂ ਤੁਹਾਨੂੰ ਕਹਿੰਦੀ ਆ ਵੀ ਮੈਂ ਆ ਰਹੀ ਆ ਤੁਹਾਡੇ ਕੋਲੇ, ਠੀਕ ਹੈ ਨਾ? ਤੇ ਕਾਕਾ ਗੋਦੀ ਚੱਕ ਕੇ ਲੈ ਕੇ ਆਉਂਗੀ,
ਕਾਕਾ ਗੋਦੀ ਚੱਕਣ।
ਨਹੀਂ, ਵਧਾਈ ਵੀ ਲੈਣ ਜਾਣੀ ਆ,
ਵਧਾਈ।
ਵਧਾਈ ਵੀ ਲੈਣ ਜਾਣੀ ਆ।
ਅਸੀਂ ਚਾਰੇ ਆ ਰਹੇ ਹਾਂ।
ਚਾਰੇ ਆ ਰਹੇ ਆ, ਪਰ ਪਹਿਲਾਂ ਮੈਨੂੰ ਨਾਂ ਦੱਸ ਦਿਓ ਵੀ ਕਾਕੇ ਦਾ ਨਾਂ ਕੀ ਰੱਖਿਆ ਸਿੱਧੂ ਮੂਸੇ ਵਾਲੇ ਦਾ, ਤੇ ਤਾਈ ਮੈਂ ਬੋਲੀ ਬਣਾਉਂਗੀ, ਫਿਰ ਬੋਲੀ ਬਣਾ ਕੇ ਮੈਂ ਨੱਚੂਗੀ ਵੀ ਨਾ ਏਦਾਂ ਕਰਕੇ, ਫੁੰਨਾ ਨੀ ਫੂ, ਫੁੰਨਾ ਨੀ ਫੂ, ਸਾਡਾ ਸਿੱਧੂ ਮੂਸੇ ਵਾਲਾ ਆ ਗਿਆ।
ਉਹ ਬੱਲੇ ਬੱਲੇ ਕਿ ਸਾਡੇ ਘਰ ਖੁਸ਼ੀਆਂ ਹੋਈਆਂ ਨੇ, ਬੱਲੇ ਬੱਲੇ ਕਿ ਸਾਡੇ ਘਰ ਖੁਸ਼ੀਆਂ, ਘਰ ਘਰ ਖੁਸ਼ੀਆਂ ਨੇ ਜਦੋਂ ਸਿੱਧੂ ਮੂਸੇਵਾਲੇ ਨੇ ਜਨਮ ਲੈ ਲਿਆ ਕਿ ਨਹੀਂ? ਕਿਉਂਕਿ ਹਰ ਪੰਜਾਬ ਦੇ ਵਿੱਚ ਕੀ ਪੂਰੇ ਵਰਲਡ ਦੇ ਵਿੱਚ ਸਾਰਿਆਂ ਦੇ ਚਿਹਰੇ ਸੀ ਉਹ ਰੋਣੇ ਵਾਲੇ ਹੋ ਗਏ ਸੀ ਸੀ ਕਹਿਣ ਦੇ ਮਤਲਬ ਸਾਨੂੰ ਐਸਾ ਕਲਾਕਾਰ ਨਹੀਂ ਮਿਲਣਾ ਜਿਹੋ ਸਿੱਧੂ ਮੂਸੇਵਾਲਾ ਸੀ, ਪਰ ਦੁਬਾਰਾ ਹੋ ਗਿਆ। ਪਰ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਵਾਂ ਵੀ ਜਿਹੜੇ ਦਿਲਜੀਤ ਭਾਜੀ ਨੇ, ਇਹ ਵੀ ਬਹੁਤ ਮਹਾਨ ਨੇ ਔਰ ਇਹਨਾਂ ਵਰਗਾ ਵੀ ਕਲਾਕਾਰ ਬਣਨਾ ਔਰ ਬਹੁਤ ਔਖਾ ਵਾ, ਕਿਉਂਕਿ ਹਰ ਇੱਕ ਇਨਸਾਨ ਦੀ ਅਲੱਗ-ਅਲੱਗ ਔਰ ਕਲਾਕਾਰੀ ਹੁੰਦੀ ਆ ਔਰ ਅਲੱਗ-ਅਲੱਗ ਕਹਿਣ ਦੇ ਮਤਲਬ ਖੁਰਾਕ ਹੁੰਦੀ ਆ। ਇਸ ਕਰਕੇ ਜਿਹੜਾ ਆਪਣਾ ਦਿਲਜੀਤ ਭਾਜੀ ਆ ਔਰ ਇਹਦੇ ਨਾਲ ਬਹੁਤ ਜਲਦੀ ਅਸੀਂ ਤੁਹਾਨੂੰ ਕਿਸੇ ਚੀਜ਼ ਦੇ ਵਿੱਚ ਦਿਖਾਵਾਂਗੇ।
ਤੇ ਸਰ, ਤੁਸੀਂ ਹੁਣ ਇਹ ਦੱਸੋ, ਐਮਪੀ ਦੀਆਂ ਇਲੈਕਸ਼ਨਸ ਦੇ ਵਿੱਚ ਤੁਸੀਂ ਕਿੰਨਾ ਕੁ ਜ਼ੋਰ ਲਾਇਆ ਹੋਇਆ?
ਦੇਖੋ, ਸਾਰੇ ਇੰਡੀਆ, ਸਾਰੇ ਭਾਰਤ ਦੇਸ਼ ਵਿੱਚ ਬੰਦੇ ਖੜੇ ਕਰਾਂਗੇ ਤੇ ਜਿਹੜੇ ਨਹੀਂ ਜਿੱਤਣ ਵਾਲੇ ਅਸੀਂ ਉਹਨਾਂ ਨੂੰ ਵੀ ਜਿਤਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਜ਼ਿਆਦਾਤਰ ਪੈਸੇ ਲੈ ਕੇ ਵੋਟ ਖਰੀਦੀ ਜਾਂਦੀ ਹੈ।
ਹੂੰ ਹੂੰ ਹੂੰ
ਉਹ ਅਮਿਤ ਅਰੋੜੇ ਵਰਗਾ ਬੰਦਾ ਉੱਠ ਕੇ ਕਹਿੰਦਾ ਕਿ ਮੈਂ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦਊਂਗਾ ਜੇ ਮੈਨੂੰ ਵੋਟਾਂ ਪੈ ਜਾਣ। ਜੇ ਉਹ ਫੇਕ ਮਾਰਦਾ, ਉਹਦੇ ਪੱਲੇ ਕੁਛ ਨਹੀਂ ਹੈਗਾ, ਟੈਂਪੂ ਵਰਗਾ ਦਾ ਮੂੰਹ ਆ।
ਹੂੰ ਮਤਲਬ ਤੁਸੀਂ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਇੱਕ ਇਮਾਨਦਾਰੀ ਨਾਲ ਵੋਟ ਪਾਓ, ਕੋਈ ਲਾਲਚ ਦੇ ਤੌਰ ਦੇ ਉੱਤੇ ਨਾ ਪਾਓ।
ਲਾਲਚ ਦੇ ਆਪਾਂ ਦੇਖੋ, ਅੱਗੇ ਆਪਾਂ ਜਰਾਬਾਂ ਲਈਆਂ, ਪੈਸੇ ਲਏ, ਤੇ ਕਿ ਅੱਜ ਕੱਲ੍ਹ ਦੇ ਲੋਕ ਪੜ੍ਹੇ ਲਿਖੇ ਸਮਝਦਾਰ ਆ, ਤੇ ਉਹਨਾਂ ਨੇ ਸੋਚ ਸਮਝ ਕੇ ਵੋਟ ਪਾਉਣੀ ਹੈ।
ਹੂੰ ਹੂੰ
ਬਿਲਕੁਲ ਤਿਆਰੀ ਦੇ ਨਾਲ ਸਾਰਾ ਇੱਕਦਮ ਜੋ ਵੀ ਕਰਨਾ ਤਿਆਰੀ ਨਾਲ ਕਰਨਗੇ, ਬਿਲਕੁਲ ਵਧੀਆ ਤਰੀਕੇ ਨਾਲ ਵੋਟ ਪਾਉਣਗੇ ਤੇ ਐਤਕੀ ਲੱਗਦਾ ਨੀਟੂ ਸ਼ਟਰਾਂ ਨੂੰ ਪ੍ਰਧਾਨ ਮੰਤਰੀ ਬਣਾ ਦੇਣਗੇ, ਬਣਾ ਕੇ ਦੇਣਗੇ ਜੀ ਪੱਕਾ।
ਹੂੰ ਬਹੁਤ ਹੀ ਨੇਕ ਵਿਚਾਰਾਂ ਦੇ ਨਾਲ ਨੀਟੂ ਸ਼ਟਰਾਂ ਵਾਲੇ ਜੀ ਦੇ ਨਾਲ ਆਪਾਂ ਗੱਲਬਾਤ ਕੀਤੀ ਆ। ਭਾਬੀ ਹੁਣੀ ਵੀ ਐਮਪੀ ਦੀਆਂ ਇਲੈਕਸ਼ਨਸ ਦੇ ਵਿੱਚ ਖੜ ਰਹੇ ਨੇ, ਇਹਨਾਂ ਦੇ ਵੀ ਵਿਚਾਰ ਬਹੁਤ ਜ਼ਿਆਦਾ ਚੰਗੇ ਨੇ। ਸੋ ਇਹਨਾਂ ਨੂੰ ਇਹੀ ਆ ਵੀ ਇਹ ਜਿੱਤਣ, ਵਧੀਆ ਕੰਮ ਕਰਨ, ਜੋ ਕੁਝ ਵੀ ਕਰਨਾ ਇਹਨਾਂ ਨੇ ਜਿੱਤ ਕੇ। ਸੋ ਸਤਿ ਸ਼੍ਰੀ ਅਕਾਲ ਜੀ। ਇਹ ਸੀਗਾ ਜੀ ਸਾਡੇ ਨਾਲ ਭਾਬੀ ਚੁੰਮੇ ਵਾਲੇ ਜੀ।
ਇੱਕ ਮਿੰਟ, ਪਹਿਲਾਂ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਮੈਂ ਸਾਰਿਆਂ ਨੂੰ, ਠੀਕ ਹੈ ਨਾ?
ਕੋਈ ਨਹੀਂ।
ਲੀਡਰ ਵੀ ਬਣਦੇ ਆ, ਸਭ ਕੁ ਬਣਦੇ ਆ, ਪਰ ਰੋਡ ਨਹੀਂ ਬਣਦੇ ਗੇ। ਲੀਡਰ ਜ਼ਰੂਰ ਬਣ ਜਾਂਦੇ ਆ, ਰੋਡ ਟੁੱਟੇ ਦੇ ਟੁੱਟੇ, ਜਿੰਨੀਆਂ ਮਰਜ਼ੀ ਗੱਡੀਆਂ ਲੰਘਦੀਆਂ, ਕਿੰਨੇ ਕਿੰਨੇ ਐਕਸੀਡੈਂਟ ਹੁੰਦੇ ਆ। ਕੀ ਗੱਲ ਆ, ਤੁਹਾਨੂੰ ਪਤਾ ਨਹੀਂ ਵੀ ਰੋਡ ਬਣਾਉਣੇ ਆ? ਹੈ ਤੇ ਨਸ਼ੇ ਕਿੰਨੇ ਚੱਲਦੇ ਆ, ਕਿਸੇ ਨੇ ਨਸ਼ਾ ਬੰਦ ਕਰਾਇਆ ਵਾ? ਮਾਵਾਂ ਦੇ ਪੁੱਤ ਮਾਰਦੇ ਆ, ਠੀਕ ਹੈ ਨਾ? ਪਿਓਾਂ ਦੇ ਪੁੱਤ ਮਾਰਦੇ ਆ, ਕਿਸੇ ਨੂੰ ਅਕਲ ਨਹੀਂ ਹੈਗੀ ਵੀ ਨਸ਼ਾ ਬੰਦ ਕਰਾਈਏ।
ਦੇਖੋ ਮੇਰੀ ਗੱਲ ਸੁਣੋ, ਇਹ ਕਹਿੰਦੇ ਵੀ ਨੈਟ ਤੇ ਗੰਦ ਪਾਉਂਦੇ ਆ। ਉਹ ਕਮਲੇ, ਨੈਟ ਵਾਲਾ ਗੰਦ ਤਾਂ ਚੱਲ ਜੂਗਾ, ਆ ਜਿਹੜਾ ਚਿੱਟੇ ਦਾ ਗੰਦ ਆ ਇਹ ਬੰਦ ਕਰਾਓ ਕਿ ਨਹੀਂ? ਕੋਈ ਬੰਦਾ ਆਉਂਦਾ ਨੈਟ ਤੇ ਤੁਹਾਨੂੰ ਫ੍ਰੀ ਦੇ ਵਿੱਚ ਹਸਾਉਂਦਾ ਵਾ, ਨਚਾਉਂਦਾ ਵਾ, ਮੈਂ ਕਹਿੰਦਾ ਬੱਲੇ ਬੱਲੇ ਆ। ਓਏ ਨੈਟ ਵਾਲੇ ਕੰਨੀ ਖਿਆਲ ਨਾ ਕਰੋ, ਇਹ ਜਿਹੜਾ ਚਿੱਟੇ ਵਾਲਾ ਨਾ ਉਧਰ ਖਿਆਲ ਕਰੋ, ਠੀਕ ਹੈ ਨਾ? ਔਰ ਬੱਲੇ ਬੱਲੇ ਆ, ਕਿਉਂਕਿ ਨੈਟ ਕਿਸੇ ਦੇ ਪਿਓ ਦਾ ਨਹੀਂ ਹੈਗਾ, ਇਹ ਸਭ ਦਾ ਸਾਂਝਾ ਵਾ, ਹਰ ਇੱਕ ਇਨਸਾਨ ਆ ਸਕਦਾ ਔਰ ਆਪਣੀ ਕਲਾਕਾਰੀ ਦਿਖਾ ਸਕਦਾ ਵਾ।
ਚੱਲ ਸ਼ਿਵ ਸ਼ਕਤੀ, ਜੇ ਆਪਾਂ ਜਿੱਤ ਗਏ ਪਹਿਲਾਂ ਕੀ ਬਣਾਵਾਂਗੇ?
ਰਸਗੁੱਲੇ,
ਉਹ ਬੇਵਕੂਫਾ ਲੜਕੀ ਹੈ, ਪਹਿਲਾਂ ਹਲਵਾਈ ਘਰੇ ਬਿਠਾਵਾਂਗੇ, ਪਹਿਲਾਂ ਰੋਡ ਬਣਾਵਾਂਗੇ ਆਪਾਂ।
ਜਲੇਬੀ। ਨਹੀਂ, ਮੈਂ ਤਾਂ ਰਸਗੁੱਲੇ ਬਣਾਉਂਗਾ।
ਨਾ ਜੀ, ਆ ਜਿਹੜਾ ਰੋਡ ਬਣਾਉਣਾ ਸੀ ਆਸਮਾਨ ਤੇ ਰੋਡ ਬਣਾਉਣਾ ਵਾ। ਆ ਜਿਹੜੀਆਂ ਗੱਡੀਆਂ ਜ਼ਮੀਨ ਤੇ ਚੱਲਦੀਆਂ ਨਾ, ਐਕਸੀਡੈਂਟ ਹੁੰਦੇ ਆ, ਇਹ ਆਸਮਾਨ ਤੇ ਚੱਲਿਆ ਕਰਨਗੀਆਂ, ਕਿਉਂਕਿ ਥੱਲੇ ਨਾ ਚੱਲਣਗੀਆਂ ਨਾ ਐਕਸੀਡੈਂਟ ਹੋਣਗੇ।
ਤੇ ਉਹੀ ਤਾਂ ਹਿਸਾਬ ਆ, ਫਿਰ ਜਹਾਜ਼ ਮੇਰੇ ਕੋਲੇ ਹੋਊਗਾ ਨਾ, ਤੇ ਅੰਮ੍ਰਿਤ
ਹਾਂ,
ਨਹੀਂ ਨਹੀਂ,
ਰੋਡ ਅੰਮ੍ਰਿਤ ਰੋੜਾ ਚਲਾਇਆ ਕਰੂਗਾ, ਸਵਾਰੀਆਂ ਲੱਦਿਆ ਕਰੂਗਾ, ਤਾਂ ਬੱਸ ਤੇ ਚੜਾਇਆ ਕਰੂਗਾ।
ਨਹੀਂ, ਜਦ ਅਮਨ ਤੋਂ ਅਰੋੜਾ ਚਲਾਊਗਾ ਜਹਾਜ਼, ਉਹਨੂੰ ਤਨਖਾਹ ਕਿੰਨੀ ਦੇਣੀ ਆ?
ਦੇ ਦਾਂਗੇ ਦਸ ਹਜ਼ਾਰ ਰੁਪਇਆ।
ਦਸ ਹਜ਼ਾਰ ਨਾਲ ਤਾਂ ਘਰ ਚੱਲ ਜੂਗਾ।
ਆ ਇੰਨੇ ਜੋਕਰਾ ਹੀ, ਉਸ ਤੋਂ ਵੱਧ ਜੋਕਰਾ ਹੀ ਨਹੀਂਗਾ।
ਕਿਉਂ?
ਨਾ ਨਾ, ਇੰਨੇ ਬਹੁਤ।
ਬਾਕੀ ਦੇ ਪੈਸੇ ਨੀਟੂ ਭਾਜੀ ਦੇ ਦੂਗੇ, ਦੇ ਦੂਗੇ ਨਾ?
ਹਾਂਜੀ
ਹਾਂ।
ਨੀਟੂ ਦੇ ਦੇਗਾ ਪੈਸੇ?
ਹਾਂ ਹਾਂ ਜੀ, ਅਮਿਤ ਅਰੋੜਾ ਨੂੰ ਪੁੱਛ ਲੈਂਦੇ ਆ।
ਕਿੰਨੇ ਦੇ ਦੇਗਾ ਤੂੰ? ਮੈਂ ਤਾਂ ਦਸ ਹਜ਼ਾਰ ਰੁਪਏ ਦੇ ਦੂੰਗੀ।
ਨਹੀਂ, ਅਮਿਤ ਅਰੋੜਾ ਨੂੰ ਵੀ ਸਵਾ ਕੇ ਦੇਣੀ ਨਾ, ਆ ਜਹਾਜ਼ ਨੂੰ ਸਾਫ਼ ਕਰਨ ਵਾਸਤੇ ਕੋਈ ਬੰਦਾ ਚਾਹੀਦਾ।
ਤੇ ਫਿਰ ਉਹਦੇ ਪੈਸੇ ਤੂੰ ਦੇਵੇਂਗਾ?
ਮੈਂ ਜਹਾਜ਼ ਸਾਫ਼ ਕਰਨ ਦੀ ਸੋਚਦਾ ਪਿਆ ਕਿ ਜਹਾਜ਼ ਕਿੱਦਾਂ ਸਾਫ਼ ਕਰਾਉਣਾ।
ਕਿਹਤੋਂ ਸਾਫ਼ ਕਰਾਉਣਾ?
ਅਮਰ ਅਰੋੜਾ ਤੋਂ।
ਅਮਰ ਅਰੋੜਾ ਦੋਨੇ ਕੰਮ ਤੂੰ ਕਰਨੇ ਆ, ਠੀਕ ਹੈ ਨਾ? ਦਸ ਹਜ਼ਾਰ ਰੁਪਇਆ ਮੈਂ ਦੇ ਦੂੰਗੀ।
ਨਾਲੇ ਅਮਰ ਅਰੋੜਾ ਵੀਰੇ, ਫਿਕਰ ਨਾ ਕਰ, ਮੂੰਗਫਲੀ ਦੀ ਰੇਹੜੀ ਮੈਂ ਤੈਨੂੰ ਲਵਾ ਕੇ ਦਊਂਗਾ, ਆਈਸਕ੍ਰੀਮ ਦੀ ਰੇਹੜੀ ਨੀਟੂ ਸਰਦਾਰ ਲਵਾ ਕੇ ਦਊਂਗਾ, ਜਹਾਜ਼ ਤੇ ਡਰਾਈਵਰੀ ਤੂੰ ਕਰੂੰਗਾ ਭਾਬੀ ਦੇ ਰਣਜੀਤ ਕੌਰ ਦੇ ਅਤੇ ਸ਼ਿਵ ਸ਼ਕਤੀ ਹੰਸ।
ਮੈਂ ਨਹੀਂ ਮੈਂ ਨਹੀਂ
ਪੈਸੇ ਤੇਰਾ।
ਨਹੀਂ ਨਹੀਂ, ਇੱਕ ਮਿੰਟ, ਸੱਚ ਜਿਹੜੇ ਨਾ ਤੂੰ ਬਹੁਤ ਮੋਟਾ ਹੋਇਆ ਪਿਆ ਵਾ, ਸਮਝ ਗਿਆ ਨਾ?
ਬਹਿਣਾ, ਮੈਂ ਨਹੀਂ ਬਹਿਣਾ ਉੱਥੇ।
ਹਲਵਾਈ ਤੇਰੇ ਘਰੇ ਹੀ ਬਿਠਾ ਦੇਣਾ ਵਾ, ਪਨੀਰ ਵਾਲੇ ਪਕੌੜੇ ਕਢਾ ਕਢਾ ਕੇ ਖਾਈ ਚੱਲਿਆ ਕਰੀ, ਝੋਟਿਆ ਜਿਹਾ। ਵੋਟਾਂ ਜਿੱਤਣ ਜੋਗਰਾ ਤੂੰ ਹੈ ਹੀ ਨਹੀਂਗਾ, ਖੜੇ ਹੋ।
ਕਿੱਥੇ ਚੱਲੀ ਤੂੰ?
ਮੈਂ ਮੈਂ ਹਲਵਾਈ ਕਰਨ ਚੱਲੀ ਸੀ ਅਮਰ ਅਰੋੜਾ ਲਈ।
ਅਮਰ ਅਰੋੜੇ ਵਾਸਤੇ?
ਹੋਰ ਚੱਲ ਮੁੜੇ ਆਈ, ਕੋਈ ਨੀ, ਉਦੋਂ ਬਾਅਦ ਚ। ਵੋਟਾਂ ਜਿੱਤ ਜਾਣ ਦੇ ਮੈਨੂੰ।
ਹਾਂ,
ਚਲੋ ਜੀ, ਚਲੋ ਜੀ।
ਕਿਲੋ ਰਸਗੁੱਲੇ ਭੇਜ ਦੇ ਵਿਚਾਰੀ ਨੂੰ ਨਾ।
ਲਓ ਜੀ, ਇਹ ਸੀਗੀ ਜੀ ਸਾਡੇ ਨਾਲ ਸਾਰੀ ਟੀਮ ਤੇ ਜੋ ਕਿ ਇਲੈਕਸ਼ਨ ਦੇ ਵਿੱਚ ਖੜੀ ਹੋਣ ਲੱਗੀ ਆ, ਲੋਕਾਂ ਦੀ ਭਲਾਈ ਵਾਸਤੇ ਕੋਈ ਸੋਚਿਆ ਹੋਇਆ ਇਹਨਾਂ ਨੇ। ਇਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਜੀ ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।